ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ ਸਾਰਿਆਂ ਨੂੰ ਭਾਈ। ਬਾਕੀ ਹੁਣ ਪਹੁੰਚੇ ਹੋਏ ਆ ਮੋਟਰ ਪਰ ਵੀ ਲਾਈਟ ਸਵੇਰ ਦੀ ਆਈ ਵੀ ਦੀ, ਸਵੇਰੋਂ ਚਲੋ ਥੋੜ੍ਹੀ ਜਿਹੀ ਉਸ ਜ਼ਿਆਦਾ ਦੀ, ਮੈਂ ਕਿਹਾ ਕਿਹੜਾ ਕਣਕ 'ਚ ਵੜੂਗਾ ਭਿੱਜਣਾ, ਆਪਣਾ ਲਾਉਣਾ ਕਣਕ ਨੂੰ ਜਿਹੜਾ ਪਾਣੀ। ਵੀ ਅੱਜ ਇਹ ਟਾਈਮ ਆਪਣੇ ਕੋਲ ਨਹੀਂ, ਅੱਜ ਤੇ ਬਾਅਦ ਟਾਈਮ ਵੀ ਨਹੀਂ ਮਿਲਣਾ ਹੈਗਾ, ਵਿਆਹ ਦਾ ਫਿਰ ਕੰਮ ਵੀ ਚੱਲ ਪੈਣਾ ਉੱਧਰ। ਵੀ ਚਲੋ ਸਵੇਰੋਂ ਫਿਰ ਚਲਾਈ ਨਹੀਂ ਹੈਗੀ, ਤਕਰੀਬਨ ਹੁਣ ਦਸ ਦਾ ਟਾਈਮ ਹੋਇਆ ਵਾ। ਵੀ ਹੁਣ ਲੱਗਿਆ ਚਲਾਉਣ, ਹਵਾ ਤਾਂ ਹੈਗੀ ਚੱਲਦੀ ਪਰ ਘੱਟ ਹੈ, ਬਹੁਤੀ ਨਹੀਂ ਹੈਗੀ। ਕੱਲ੍ਹ ਸ਼ਾਮ ਨੂੰ ਦੇਖੀ ਹਵਾ ਜ਼ਿਆਦਾ ਆਈ ਵੀ ਦੀ, ਪਰ ਇਹੋ ਜਿਹੀ ਹਵਾ 'ਚ ਫਿਰ ਜ਼ਿਆਦਾ ਗਿਰਨ ਦਾ ਖਤਰਾ ਰਹਿ ਜਾਂਦਾ। ਚਲੋ ਹੁਣ ਲਾਉਣਾ ਪੈਣਾ ਪਾਣੀ ਇੱਕ ਵਾਰ। ਖੇਤ ਵੈਸੇ ਗਿੱਲੇ ਆ, ਕਣਕਾਂ ਪਾਣੀ ਮੰਗਦੀਆਂ, ਦੱਸੀ ਜਾਂਦੇ ਉੱਪਰ ਦੇ ਪਾਣੀ ਦੀ ਲੋੜ ਹੈ। ਖੇਤ ਨੂੰ ਥੱਲੇ ਗਿੱਲਾ ਨਿਕਲ ਜਾਂਦਾ, ਵੀ ਲਾਉਣਾ ਪੈਣਾ ਜ਼ਰੂਰੀ ਇੱਕ ਵਾਰ। ਉਹਦੇ ਬਾਅਦ ਫਿਰ ਰੋਪੜ ਦਾ ਕੰਮ ਆ ਆਪਣਾ, ਜਿਹੜਾ ਗਹਿਣੇ ਗੁਣੇ ਜਿਹੇ ਦਿੱਤੇ ਵੇ ਤੂੰ ਲੈ ਕੇ ਆਏ ਅੱਜ। ਚਲੋ ਬਣੇ ਵੇ, ਆਪਾਂ ਨੇ ਫੋਨ ਕਰਕੇ ਪਤਾ ਕਰ ਲਿਆ, ਤਾਂ ਕਹਿੰਦੇ ਬਾਰਾਂ ਕੁ ਵਜੇ ਆ ਜਾਓ ਲੈ ਜਿਓ। ਫਿਰ ਬਾਰਾਂ ਕੁ ਵਜੇ ਉਹ ਲਿਆਉਂਦੇ ਆ, ਫਿਰ ਪੁੱਜਦੇ ਕਰੀਏ ਉਹਨਾਂ ਦਾ ਸਮਾਨ ਜਿਹੜਾ ਹੈਗਾ। ਬਾਕੀ ਸਬਜ਼ੀ ਭਾਜੀ ਉਹ ਜਿਹੜੀ ਕੱਲ੍ਹ ਨੂੰ ਲਿਆਉਣੀ ਹੈ, ਦੇਖਦੇ ਆ ਕਿਵੇਂ ਚੱਲਦਾ। ਮੈਂ ਤਾਂ ਰੋਪੜ ਤੇ ਕਹਿੰਦਾ ਦਾ, ਬਾਕੀ ਉਹ ਕਹਿੰਦੇ ਦੱਸਦੇ ਆ ਕਿੱਥੇ ਲੈਣੀ, ਜੇ ਰੋਪੜ ਤੇ ਲੈਣੀ ਰੋਪੜ ਤੇ ਲੈ ਲਾਂਗੇ, ਜਿੱਕਣਾ ਦੱਸਿਆ ਆਪਾਂ ਫਿਰ ਉਹਦੇ ਹਿਸਾਬ ਨਾਲ ਬਣਾਵਾਂਗੇ ਟਾਈਮ ਟੇਬਲ, ਟਾਈਮ ਟਾਈਮ ਟੇਬਲ ਜਿਹੜਾ ਹੈਗਾ। ਵੀ ਚਲੋ ਚਲਾਉਂਦੇ ਆ ਮੋਟਰ ਪਹਿਲਾਂ ਇੱਕ ਵਾਰ ਲਾ ਦਈਏ ਪਾਣੀ ਜਿੰਨਾ ਕੁ ਲੱਗਦਾ। ਵੈਸੇ ਟਾਈਮ ਸਾਡੇ ਬਹੁਤਾ ਨਹੀਂ, ਪਾਣੀ ਇੱਕ ਵੱਧ ਹੁੰਦਾ, ਖੇਤ ਗਿੱਲੇ ਆ। ਮੈਂ ਕਹਿੰਦਾ ਡੇਢ ਘੰਟੇ ਦੋ ਦਾ ਕੰਮ ਹੋਣਾ ਸਾਰੇ ਕਿੱਲਾ ਭਰਨੇ ਨੂੰ। ਵੀ ਪਾਈਪ ਲਾਈਨ ਦੱਬ ਹੋਈ ਵੀ, ਪਾਈਪ ਲਾਈਨ ਦਾ ਬਹੁਤ ਨਜ਼ਾਰਾ ਜੀ। ਖਾਲ ਗੱਲ ਫਿਰ ਖਾਲ ਟੁੱਟੀ ਜਾਂਦੀ ਹੈ। ਹੁਣ ਉੱਥੇ ਆਪਾਂ ਬੂਟਿਆਂ ਵਾਲੀ ਲਾ ਕੇ ਆਏ, ਖਾਲ ਦੀ ਜਾਣੀ ਨਿਗਾਹ ਬਹੁਤ ਰੱਖਣੀ ਪੈਂਦੀ ਹੈ। ਫਿਰ ਕਿਹਨਾਂ ਦਿਨਾਂ ਵਿੱਚ ਕਣਕਾਂ ਸਾਰੇ ਨੇ ਗਿਰ ਵੀ ਸਕਦੀ ਕਿਸੇ ਦੀ ਪਾਣੀ ਲਾ ਕੇ, ਆਪਣੀ ਗਿਰ ਜਾਵੇ ਕੋਈ ਗੱਲ ਨਹੀਂ ਹੁੰਦੀ, ਦੂਏ ਦੀ ਗਿਰੀ ਫਿਰ ਨੁਕਸਾਨ ਹੋ ਜਾਂਦਾ। ਵੀ ਚਲੋ ਠੀਕ ਹੈ ਜੀ, ਚਲਾਉਂਦੇ ਮੋਟਰ, ਦਿਖਾਉਂਦੇ ਆ ਫਿਰ ਕਿਵੇਂ ਕਿਵੇਂ ਦਾ ਕੰਮ ਚੱਲਦਾ, ਹਵਾ ਵੱਧਦੀ ਹੈ ਘਟਦੀ ਹੈ, ਜਿਹੋ ਜਿਹਾ ਹੋਇਆ ਆਪਾਂ ਦਿਖਾਵਾਂਗੇ ਸਾਰਾ ਕੁਝ। ਵੀ ਉੱਥੇ ਆਪਣਾ ਪਾਣੀ ਲੱਗ ਗਿਆ ਤਾਂ ਸਰੋਂ ਨੂੰ ਵੀ ਲੱਗ ਗਿਆ, ਕਣਕਾਂ ਤਕਰੀਬਨ ਇਹੀ ਕਿੱਲਾ ਰਹਿੰਦਾ ਇੱਕ। ਵੀ ਚਲਾਉਂਦੇ ਜੀ ਮੋਟਰ, ਬਾਕੀ ਦਿਖਾਉਂਦੇ ਫਿਰ ਰੋਪੜ ਜਾ ਕੇ ਜਿਵੇਂ ਦਾ ਹੈਗਾ ਪ੍ਰੋਗਰਾਮ, ਆਪਾਂ ਸਾਰਾ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ। ਲੋ ਬਾਈ ਜੀ, ਪਾਣੀ ਛੱਡਿਆ ਵਾ ਅੱਜ ਮੋਟਰ ਕਣਕ ਨੂੰ ਆਪਾਂ ਨੇ। ਵੀ ਲਾਈਟ ਅੱਜ ਸਾਜਰੇ ਆਈ ਵੀ, ਹਵਾ ਵੀ ਸਾਜਰੇ ਚੱਲ ਪਈ ਅੱਜ। ਕੱਲ੍ਹ ਸ਼ਾਮ ਨੂੰ ਵੀ ਚੱਲੀ ਐ। ਮੈਂ ਕਿਤੇ ਪਾਣੀ ਲੱਗਿਆ, ਮੈਂ ਦੇਖਿਆ ਟੇਢਾ ਕਰਿਆ ਵਾ। ਆਹ ਦੇਖੋ ਹਵਾ ਜ਼ੋਰ ਗਾ ਲਿਆ। ਬਾਕੀ ਜਿਹੜੀ ਤੇਲੇ ਵਾਲੀ ਸਪਰੇਅ ਉਹ ਵੀ ਹੋਣੀ ਵਿੱਚ ਹੈਗਾ, ਤੇਲਾ ਵਿੱਚ ਬੈਠਾ ਪੱਤਿਆਂ ਪਰ ਕਾਲਾ ਕਾਲਾ ਜਿਹਾ ਹੋਇਆ ਵਾ। ਵੀ ਤਕਰੀਬਨ ਕਣਕ ਵੀ ਵੀਹ ਕੁ ਪਰਸੈਂਟ ਨਿਸਰੀ ਵੀ ਹੈ। ਹੁਣ ਮੀਂਹ ਦਾ ਇਹਦਾ ਪਾਣੀ ਦਾ ਬਹੁਤ ਫਰਕ ਪੈ ਜਾਣਾ। ਵੀ ਚੱਲਦਾ ਕੰਮ ਆਪਣਾ, ਅੱਧੇ ਕਿੱਲੇ ਦੇ ਦੋ ਕਿਆਰੇ ਬਣਾਏ ਵੇ ਆ, ਯਾਨੀ ਅੱਧਾ ਘੰਟੇ 'ਚ ਇੱਕ ਕਿਆਰਾ ਭਰੀ ਗਿਆ। ਹੁਣ ਦੂਏ ਨੂੰ ਛੱਡਿਆ ਵਾ ਇੱਧਰ, ਘੰਟੇ ਵਿੱਚ ਬਸ ਅੱਧਾ ਕਿੱਲਾ ਭਰ ਜਾਣਾ, ਦੋ ਘੰਟੇ ਦਾ ਕੰਮ ਹੈ। ਵੀ ਲਾਈਟ ਰਹੇ, ਕਈ ਵਾਰ ਹਵਾ ਜੇ ਹੁਣ ਜਮਾਂ ਹੀ ਖੜ ਜਾਂਦੀ ਹੈ, ਫਿਰ ਧੁੱਪਾਂ ਦਾ ਸੇਕ ਬਹੁਤ ਕੰਮ ਦਾ ਲੱਗਦਾ, ਪਰ ਜਦ ਹਵਾ ਚੱਲਦੀ ਹੋਈ ਖਾਸੀ ਚੱਲਦੀ ਹੈ। ਬਾਕੀ ਦੇਖਦੇ ਆ ਕਿਵੇਂ ਦਾ ਕਰਦਾ ਪ੍ਰੋਗਰਾਮ ਚੱਲਦਾ। ਕਣਕ ਦਾ ਇਹਨਾਂ ਨਾਲ ਤੇ ਲੱਗ ਫਰਕ ਹੈ ਥੋੜ੍ਹਾ ਜਿਹਾ ਆਪਣੇ ਨਾਲ, ਇਹ ਉੱਚੀ ਨੀਵੀਂ ਹੋਈ ਵੀ ਹੈ। ਵੀ ਚਲੋ ਪਾਣੀ ਲਾ ਕੇ ਫਿਰ ਜਾਣਾ ਆਪਾਂ ਰੋਪੜ, ਰੋਪੜ ਜਾ ਕੇ ਆਉਣਾ ਸੁਨਿਆਰ ਕੋਲ। ਅੱਛਾ, ਜਿਹੜੇ ਇੱਕ ਦੋ ਕੰਮ ਕਰਕੇ ਆਏ ਨੇ, ਹੁਣ ਵਿਆਹ ਆ ਗਿਆ ਨੇੜੇ, ਦਈਏ ਸਮਾਨ ਸਮੂਨ ਉਹਨਾਂ ਨੂੰ ਲਿਆ ਕੇ ਆਪਾਂ।
ਪਾਣੀ ਸਾਰੇ ਹੀ ਲੱਗੇ ਵੇ ਕਣਕਾਂ ਲਾਉਣ, ਮੋਟਰ ਇਹ ਨਹੀਂ ਹੈਗੇ ਵੀ ਕੋਈ ਖੜੀ ਹੋਵੇ, ਸਭ ਚੱਲਦੀਆਂ। ਬਾਕੀ ਉਹ ਜੱਗੂ ਦਾ ਹੀ ਲੱਗੇ ਉਧਰ, ਦਲਵੀਰ ਖੜਾ ਕੋਲ। ਲਓ ਜੀ, ਹਵਾ ਨਾਲ ਫੜ ਲਿਆ ਜ਼ੋਰ ਜ਼ਿਆਦਾ ਵੀ ਬਹੁਤ ਜ਼ੋਰ ਨਾਲ ਚੱਲਦੀ ਹਵਾ ਜਿੰਨੀ ਕਹਦੇ ਤੁਸੀਂ ਹੁਣ। ਵੀ ਆਪਾਂ ਨੇ ਪਾਣੀ ਅੱਧ ਵਿਚਾਲੇ ਜੇ ਬੰਦ ਕਰਤਾ, ਅੱਧਾ ਉੱਪਰਲਾ ਦੁਆੜ ਭਰ ਗਿਆ ਦਾ ਆਪਣਾ। ਦੇਖੋ ਕਿਹੜੇ ਹਿਸਾਬ ਚੱਲਦੀ ਹਵਾ ਵੀ ਅੱਧਾ ਹੁਣ ਦੇਖਾਂਗੇ ਸ਼ਾਮ ਨੂੰ ਜੇ ਹਵਾ ਦਬ ਗਈ, ਨਹੀਂ ਤਾਂ ਹੁਣ ਗੈਲ ਦੀ ਗੱਲ ਟੇਢੀ ਹੋਈ ਜਾਂਦੀ ਕਣਕ ਵੀ ਖਾਸਾ ਫੜ ਲਿਆ ਹਵਾ ਨੇ ਜ਼ੋਰ। ਇੱਕੇ ਲੱਖ ਹਨੇਰੀ ਮੰਗਣ ਚੱਲਣ ਲੱਗ ਗਈ ਇਹਦਾ ਵੀ ਕਣਕ ਜਿਹੜੀ ਬੱਟਾ ਕੋਲ ਤੇ ਸਮਕਾ ਟੇਢੀ ਹੋਣ ਲੱਗ ਗਈ, ਉਹਦੇ ਕਰਕੇ ਹੁਣ ਆਪਾਂ ਨੇ ਕਰ ਦੇਣੀ ਬੰਦ। ਬਸ ਪੰਜ ਕੁ ਮਿੰਟ ਹੋਰ ਰਹਿੰਦੇ ਆ, ਅੱਧਾ ਘੰਟਾ ਲੱਗਦਾ ਗਿਆਰਾਂ ਸੌ ਅੱਧਾ ਘੰਟੇ ਹੁਣ ਨੂੰ ਪੰਜ ਕੁ ਮਿੰਟ ਰਹਿੰਦੇ ਆ, ਬੰਦ ਕਰਕੇ ਆਪਾਂ ਫਿਰ ਦੇਖਾਂਗੇ ਸ਼ਾਮ ਨੂੰ ਜਾਂ ਭਰਦੀ ਹੈ। ਵੀ ਹੁਣ ਚੱਲਦੇ ਆ ਰੋਪੜ ਨੂੰ, ਰੋਪੜ ਜਿਹੜਾ ਹੈਗਾ ਕੰਮ ਉਹ ਨਿਬੇੜਿਆ ਹੀ ਆ ਪਹਿਲਾਂ। ਬਾਰਾਂ ਕੁ ਵਜੇ ਦਾ ਟਾਈਮ ਦਿੱਤਾ ਤਾਂ ਨਾਲੇ ਉੱਧਰ ਵੀ ਬਾਰਾਂ ਵੱਜ ਗਏ ਤਕਰੀਬਨ ਆਪਣੇ। ਵੀ ਚਲੋ ਕਰਦੇ ਆ ਬੰਦ ਮੋਟਰ ਇੱਕ ਵਾਰ।
ਦੋ ਸੌ ਦਸ ਮਿਲੇ।
ਹਾਂਜੀ ਹਾਂਜੀ, ਬਸ ਇਹਦੇ ਨੀਚੇ ਘੁੰਗਰੂ ਨਹੀਂ ਹੈਗੇ।
ਨਹੀਂ ਬਸ ਜ਼ਿਆਦਾ। ਤੇ ਬੇਟੇ ਆਪਣਾ ਗੋਲ ਡੱਬੂ ਦੇ ਕੜਾ ਪਾਣੀ
ਆਹ ਚੀਜ਼ ਦਾ ਟ੍ਰੈਂਡ ਬਹੁਤ ਹੈ। ਹਾਂਜੀ, ਇਹ ਜਿੱਦਾਂ ਯੈਲੋ ਪਾਲਿਸ਼ ਹੈ ਨਾ, ਐਂਟੀਕ ਪਾਲਿਸ਼ ਵਿੱਚ ਚੱਲਦਾ ਇਹ।
ਲੋ ਜੀ, ਆ ਕੇ ਬਰਸੀਨ ਵੱਢਣ ਵੀ ਰੋਪੜ ਆਪਾਂ ਮਾਰਿਆ ਗੇੜਾ ਬਾਈ ਜਿਹੜਾ ਹੈਗਾ ਤਾਂ ਬਈ ਹਵਾ ਹੁਣ ਵੀ ਉੱਕਣੇ ਚੱਲਦੀ ਜੀ। ਪਹਿਲਾਂ ਆਪਾਂ ਪਾਣੀ ਕਰਕੇ ਵਿਚਾਲੇ ਹੀ ਬੰਦ, ਕਿ ਹਵਾ ਚੱਲ ਪਈ ਤੇ ਹਨੇਰੀ ਮੰਗਣ ਚੱਲੀ ਹਵਾ, ਹੁਣ ਵੀ ਜਿੱਕਣਾ ਹਨੇਰੀ ਚੱਲਦੀ ਹੁੰਦੀ ਆ। ਦੇਖੋ ਬੂਟੇ ਕਿਹੜੇ ਹਿਸਾਬ ਕਰਦੇ ਆ, ਬਹੁਤ ਜ਼ੋਰ ਗੱਲ ਹਵਾ। ਮੈਂ ਤਾਂ ਜਿਹੜਾ ਦੁਹਾੜਕ ਨੂੰ ਆਪਾਂ ਨੇ ਪਾਣੀ ਲਿਆ ਤਾਂ ਉਹਦਾ ਕਰਤਾ ਹੋਣਾ ਟੇਢਾ ਵੀ ਉਹਦੇ ਬਾਅਦ ਆਪਾਂ ਮੋਟਰ ਬੰਦ ਕਰ ਗਏ ਤੇ ਆਏ ਤਾਂ ਵੀ ਚੱਲ ਸ਼ਾਮ ਨੂੰ ਲਾਉਂਗੇ, ਪਰ ਹਟੀ ਨਹੀਂ, ਹੁਣ ਸ਼ਾਮ ਤੱਕ ਹੀ ਵੱਧ ਹੀ ਗਈ ਆ ਬਰਸੀਨ। ਆਪਣਾ ਸਵੇਰੋਂ ਖੜਾ ਤਾਂ ਮੈਂ ਹੁਣ ਆ ਪਾਤਾ ਲੰਬਾ ਸਾਰੇ ਐਨ ਟੇਢਾ ਕਰਿਆ ਆਪਾਂ ਪੂਰਾ। ਕਣਕ ਦਾ ਵੀ ਨੁਕਸਾਨ ਕਰਿਆ ਹੋਊਗਾ, ਉਹ ਵੀ ਮੈਂ ਤੁਹਾਨੂੰ ਬਾਅਦ ਚ ਦਿਖਾਉਂਦਾ। ਹੁਣ ਵੱਢੀਆਂ ਪਹਿਲਾਂ ਬਰਸੀਨ ਵੀ ਰੋਪੜ ਦਾ ਕੰਮ ਤਾਂ ਜ਼ਰੂਰੀ ਜਿਹੜਾ ਆਪਣਾ ਉਹ ਵੀ ਆਪਣਾ ਸੁਨਿਆਰੇ ਵਾਲਾ ਹੋ ਗਿਆ ਜੀ, ਉਹ ਮੈਂ ਤੁਹਾਨੂੰ ਦੱਸਦਾ ਦੂਏ ਪਾਸੇ ਨੂੰ ਕੈਮਰਾ ਕਰਕੇ ਇੱਕ ਵਾਰ। ਉਹ ਜੀ ਰੋਪੜ ਦਾ ਆਪਣਾ ਕੰਮ ਜਿਹੜਾ ਹੈਗਾ ਤਾਂ ਨਿਬੜ ਗਿਆ, ਕਿਉਂ ਟਾਈਮ ਲੱਗ ਗਿਆ ਕਾਫੀ ਉੱਥੇ ਵੀ ਜਾ ਕੇ। ਚਲੋ ਦੁਕਾਨ ਵਿੱਚ ਉਹਨਾਂ ਦੇ ਭੀੜ ਵੀ ਰਹਿੰਦੀ ਖਾਸਾ ਇੱਥੇ, ਫਿਰ ਜਿੱਧਰ ਫੜਦੇ ਆ ਕੰਮ ਇੱਕ ਵਾਰ ਚੰਗੀ ਤਰ੍ਹਾਂ ਤਸੱਲੀ ਨਾਲ ਕੰਮ ਕਰਦੇ ਆ। ਟਾਈਮ ਤਕਰੀਬਨ ਦੋ ਤਿੰਨ ਘੰਟੇ ਲੱਗ ਗਿਆ ਅੱਜ ਆਪਾਂ ਨੇ ਹਿਸਾਬ ਕਿਤਾਬ ਤਾਂ ਜਿਹੜਾ ਸਾਰਾ ਕਰਕੇ ਆਉਣਾ ਤਾਂ, ਕਿਉਂ ਜਿਹੜਾ ਸਮਾਨ ਆਪਾਂ ਨੇ ਬਣਾਉਣ ਬਾਹਰ ਦਿੱਤਾ ਤਾਂ ਉਹ ਸਾਰਾ ਆਪਾਂ ਨੇ ਲੈ ਕੇ ਵੀ ਆਉਣਾ ਦਾ। ਚਲੋ ਤਿਆਰ ਤਾਂ ਬਣਿਆ ਵਾ ਥੋੜ੍ਹਾ ਜਿਹਾ, ਇਹ ਫਿਰ ਸਾਈਡ 'ਤੇ ਰੱਖਦੇ ਪੈਂਦਾ ਇਹਨਾਂ ਨੂੰ ਕਰਕੇ, ਕਿਤੇ ਬੈਂਕ ਬੁੰਕ 'ਚ ਕਹਿੰਦੇ ਜਮ੍ਹਾਂ ਦਾ ਲੈ ਕੇ ਆਏ, ਟਾਈਮ ਲੱਗ ਗਿਆ ਉੱਥੇ ਵੀ। ਰੇਟ ਦਾ ਬਹੁਤ ਫਰਕ ਪੈਂਦਾ ਜਾਂਦਾ ਜੀ ਇਹਦੇ 'ਚ। ਪਹਿਲਾਂ ਆਪਾਂ ਨੇ ਇੱਕ ਵਾਰ ਬੁੱਕ ਕਰਾਇਆ ਤਾਂ ਇਹਨਾਂ ਕੋਲ ਜਦ ਅਠਾਹਠ ਹਜ਼ਾਰ ਨੂੰ ਤੋਲਾ ਦਾ, ਵੀ ਉਹ ਅਠਾਹਠ ਨੂੰ ਬੁਕਿੰਗ ਹੋਈ ਵੀ ਇਹਨਾਂ ਕੋਲ, ਚਲੋ ਹੈਗੀ ਹਲੇ ਬੁਕਿੰਗ ਆਪਣੀ ਉਹ। ਬਾਕੀ ਜਦੋਂ ਆਪਾਂ ਨੇ ਆਪਣੇ ਭਾਣਜੀ ਦੇ ਇਹ ਗਹਿਣਿਆਂ ਦਾ ਦਿੱਤਾ ਸੀ ਸਾਈ, ਉਹ ਟਾਈਮ ਬਹੱਤਰ ਹਜ਼ਾਰ ਤਾਂ ਵੀ ਉਹ ਕਹਿੰਦੇ ਵੀ ਦੱਸੋ ਜੇ ਬੁਕਿੰਗ ਕਰਨਾ ਤਾਂ ਅੱਸੀ ਪਰਸੈਂਟ ਐਡਵਾਂਸ ਮੰਗਦੇ ਆ ਜੇ ਬੁਕਿੰਗ ਕਰਨੀ ਆ। ਬੋਲਾ ਤਾਂ ਹੁਣ ਤਾਂ ਸੌ ਪਰਸੈਂਟ ਹੀ ਮੰਗਦੇ ਆ, ਜਿਹੜੇ ਹਿਸਾਬ ਨਾਲ ਸੋਨਾ ਵੱਧਦਾ ਜਾਂਦਾ ਵੀ ਨਹੀਂ ਅੱਸੀ ਤਾਂ ਘੱਟੋ ਘੱਟ ਚਾਹੀਦੀ ਹੈ। ਚਲੋ ਆਪਾਂ ਨੇ ਵਿੱਚ ਸੋਨਾ ਦੇਣਾ ਤਾਂ ਉਹ ਕਹਿੰਦੇ ਫਿਰ ਤਾਂ ਲੋੜ ਹੀ ਨਹੀਂ ਹੈਗੀ ਬੁਕਿੰਗ ਦੀ, ਵੀ ਜਿਹੜਾ ਤੁਹਾਡੇ ਵਾਲੇ ਦਾ ਰੇਟ ਹੋਇਆ ਚੌਵੀ ਕਰੇਟ ਦਾ ਆਪਾਂ ਨੂੰ ਉਹ ਲਾ ਦੇਣਾ, ਵੀ ਜਿਹੜਾ ਬਾਈ ਕਰੇਟ ਦਾ ਹੋਇਆ ਆਪਾਂ ਨੂੰ ਉਹ ਲਾ ਦੇਣਾ। ਮੈਂ ਕਿਹਾ ਚਲੋ ਠੀਕ ਹੈ, ਕਣਾ ਕਰ ਲੈਂਦੇ ਆ। ਵੀ ਜਦ ਬਹੱਤਰ ਤਾਂ ਉਹਦਾ ਬਾਈ ਕਰੇਟ ਦਾ, ਅਠੱਤਰ ਤਾਂ ਜੀ ਆਪਣਾ ਚੌਵੀ ਕਰੇਟ ਦਾ। ਪਰ ਆ ਮਹੀਨਾ ਡੇਢ ਕੁ ਮਹੀਨਾ ਹੋਇਆ, ਡੇਢ ਮਹੀਨੇ ਦੇ ਵਿੱਚ ਵਿੱਚ ਉਹ ਹੋ ਗਿਆ ਬਿਆਸੀ ਜਿਹੜਾ ਬਾਈ ਕਰੇਟ ਵਾਲਾ, ਦੂਆ ਹੋ ਗਿਆ ਅਠਾਸੀ। ਵੀ ਹੁਣ ਉਹਦੇ ਹਿਸਾਬ ਦਾ ਰੇਟ ਲੱਗਿਆ। ਚਲੋ ਉਹਨਾਂ ਦਾ ਨਿਬੜ ਗਿਆ ਉੱਥੇ ਕੰਮ ਜਿਹੜਾ ਹੈਗਾ ਤਾਂ ਮਾੜਾ ਮੋਟਾ ਹੀ ਵਧਿਆ, ਬਰਾਬਰ ਤਕਰੀਬਨ ਚੱਲੀ ਗਿਆ ਤਾਂ ਕੰਮ, ਜਾਣੀ ਡੇਢ ਕੁ ਲੱਖ ਦੇ ਗੇਟ 'ਚ ਵਧਿਆ। ਉਹ ਆਪਾਂ ਨੂੰ ਉਹਨਾਂ ਨੇ ਨਿਬੇੜ ਜਾਂਦਾ ਵੀ ਸਮਾਨ ਮਿਲ ਗਿਆ ਆਪਾਂ ਨੂੰ। ਸਮਾਨ ਜਿਹੜਾ ਹੈਗਾ ਬਹੁਤ ਰੀਝਗਰ ਬਣਾਇਆ ਹੋਇਆ, ਵਧੀਆ ਬਣਿਆ ਹੋਇਆ, ਜਿੰਨਾ ਜਿਹੀ ਚੀਜ਼ ਦਿਖਾਈ ਤੀ ਉਹੀ ਚੀਜ਼ ਬਣਾਈ ਵੀ ਆ, ਕੋਈ ਫਰਕ ਨਹੀਂ ਹੈਗਾ, ਵੀ ਬਹੁਤ ਵਧੀਆ ਹੋ ਗਿਆ। ਚਲੋ ਚੀਜ਼ ਆ ਮਿਲਣੀ ਚਾਹੀਦੀ ਆਪਾਂ ਨੂੰ ਟਾਈਮ ਗੱਲ। ਆਪਾਂ ਵੀ ਦੋ ਦਿਨ ਪਹਿਲਾਂ ਐਡਵਾਂਸ ਲੈਂਦੀ, ਪਹਿਲਾਂ ਸਲਾਹ ਤੇ ਵੀ ਮੌਕੇ ਗੱਲ ਚੱਕੂਗੇ, ਮੈਂ ਕਿਹਾ ਕਈ ਵਾਰ ਲੇਟ ਹੋ ਜਾਂਦੇ, ਜਿੱਕਣ ਅੱਜ ਗਏ ਵੀ ਤੇ ਟਾਈਮ ਲੱਗ ਗਿਆ, ਤਿੰਨ ਚਾਰ ਘੰਟੇ ਲੱਗ ਗਏ। ਉਹਨਾਂ ਦਿਨਾਂ 'ਚ ਫਿਰ ਟਾਈਮ ਥੋੜ੍ਹਾ ਜਿਹਾ ਗਾਹਾਂ ਘੱਟ ਜਾਂਦਾ। ਬਾਕੀ ਚੱਲਦੀਆਂ ਵਿਆਹ ਦੀਆਂ ਤਿਆਰੀਆਂ, ਉਹ ਆਪਾਂ ਹੁਣ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਵੀਡੀਓ ਸਾਰੀਆਂ ਵਿਆਹ ਦੀਆਂ ਤਿਆਰੀਆਂ। ਚਲੀ ਜਾਣਾ ਆਪਾਂ ਅੱਜ ਸ਼ਾਮ ਨੂੰ ਹੈ, ਕਿਉਂ ਜਿਹੜੀ ਸਬਜ਼ੀ ਲੈ ਕੇ ਆਉਣੀ ਹੈ ਸਵੇਰੇ ਸਵੇਰੇ ਮੇਰੀ ਸਲਾਹ ਤੇ ਵੀ ਰੋਪੜ ਤੇ ਚੱਕਣੀ, ਉਹ ਕਹਿੰਦੇ ਨਹੀਂ ਖੈੜ ਤੇ ਲਿਆਉਣੀ ਹੈ। ਚਲੋ ਉੱਧਰ ਕੋਈ ਜਾਣ ਪਛਾਣ ਹੋਣਾ ਬੰਦਾ, ਉਹ ਆਪਾਂ ਫਿਰ ਖੈੜ ਤੇ ਦਵਾ ਕੇ ਲਿਆਵਾਂਗੇ, ਜਿੱਕਣਾ ਹੋਇਆ ਦਿਖਾਵਾਂਗੇ ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ 'ਚ। ਵੀ ਅੱਜ ਸ਼ਾਮ ਨੂੰ ਪਹੁੰਚ ਜਾਣਾ ਉੱਥੇ ਪਿੰਡ ਰਣਜੀਤਪੁਰੇ। ਬਾਕੀ ਹੁਣ ਵੱਢਣ ਲੱਗਿਆ ਬਰਸੀਨ, ਬਰਸੀਨ ਦਾ ਨਿਬੇੜ ਜੀ ਇੱਕ ਵਾਰ ਕਾਕੰਡੇ ਦਾ ਤਕਰੀਬਨ ਢਾਈ ਕੁ ਦਾ ਟਾਈਮ ਹੋਇਆ ਵਾ, ਕਾਕੰਡਾ ਸਾਜਰੇ ਨਿਬੇੜ ਜਾਣਾ। ਉਹ ਤੋਂ ਬਾਅਦ ਫਿਰ ਪਾਉਂਦੇ ਚਾਲੇ, ਕਣਕ ਨੂੰ ਦੇਖ ਕੇ ਆਉਂਦੇ ਇੱਕ ਵਾਰ, ਹਵਾ ਜਾਂ ਚੱਲੀ ਨੇਰੀ ਮੰਗਣ, ਜਦ ਟੇਢੀ ਹੁੰਦੀ ਮੇਰੇ ਹਿਸਾਬ ਗੱਲ ਕਰਤੀ ਹੋਣੀ ਅੱਧੀ ਕੁ ਤਾਂ ਟੇਢੀ। ਬਾਕੀ ਦੇਖਦੇ ਹੀ ਜਾ ਕੇ। ਮੈਂ ਕਿਹਾ ਚਗਾਠ ਵਾਲਾ ਮਿਸਤਰੀ ਫਿਰ ਇੱਥੇ ਬਣਾਉਣੀ ਆ ਹੁਣ, ਐ ਚਗਾਠਾਂ ਬਣਾਉਣੀਆਂ ਜਿਹੜਾ ਮਿਸਤਰੀ ਆ ਚਗਾਠਾਂ ਵਾਲਾ।
ਨਾ ਨਾ, ਉਹ ਜਿੰਦੂ, ਉਹ ਤਾਂ ਉੱਪਰ ਜਾਲੀਆਂ ਦਾ।
ਹਾਂ ਆ ਹੋਰ ਇਹ ਕਿਆ ਬਣਾਉਣਾ ਹੁਣ, ਇਹਦੀ ਚਗਾਠਾ ਤੁਸੀਂ ਲੈਣੀ ਲਪਾਈ ਕਰਤੀ।
ਇਹ ਦੂਏ ਲੋਟ ਬਣੀ ਬਣਾਈ ਹੁੰਦੀ
ਅੱਛਾ
ਇਹਦੀ ਕਿਹੜੀ ਹੁੰਦੀ ਹੈ?
ਜਿਹੜਾ ਉਰੇ ਦਫ਼ਤਰ ਜਗ੍ਹਾ ਤੇ ਬਣਾਉਣਾ ਸੀਸੇ ਵਾਲਾ ਕਿੱਥੇ ਬਣਨਾ ਆ? ਛੋਟਾ ਜਿਹਾ ਹੀ
ਦੇਖਾਂਗੇ ਬਾਅਦ।
ਲੈ ਕਹਿੰਦਾ ਬਾਅਦ ਚ ਇਹ ਨਹੀਂ ਬਣ ਦਿੰਦਾ ਉਹ, ਨਾਲ ਤਾਂ ਤੈਨੂੰ ਮੈਂ ਕਹਿੰਦਾ ਬਾਅਦ ਚ ਦੇਖੂਗੇ ਉਹ।
ਨਾ ਉਰੇ ਤੱਕ ਲੋਹੇ ਦੀ ਉਹ ਲਾ ਕੇ ਨਾ ਐਂਗਲ ਇੰਨਾ ਵਧਾ ਦੇਣਾ, ਇਹ ਛੇ ਫੁੱਟ ਦਾ ਕਰ ਦੇਣਾ।
ਹਾਂ ਬਸ ਠੀਕ ਹੈ ਫਿਰ, ਇੰਨਾ ਕੁ ਚਾਹੀਦਾ।
ਆਪਾਂ ਨਾਲ ਦਿਖਾਈ
ਨਾ ਤੁਸੀਂ ਛੁੱਟੀ ਕਰਦੇ, ਇਕੱਠੇ ਹੀ ਕਰਦੇ ਫਿਰ ਸਾਰੀ ਹੈ। ਨਾ ਟਾਇਲ ਵਾਲਾ ਆਉਂਦਾ, ਨਾ ਤੁਸੀਂ ਆਉਂਦੇ ਆ।
ਆਇਆ ਵਾਲਾ ਇੱਕ ਦਿਨ ਆਇਆ, ਮੈਂ ਤੋਂ ਗਿਆਰਾਂ ਨੂੰ ਨਹੀਂ ਆਇਆ ਹੈਗਾ, ਬਾਰਾਂ ਦਾ ਇਹਨਾਂ ਨੂੰ ਗਿਆ ਹੋਇਆ ਤਾਂ।
ਲੈ ਪਤਾ ਨਹੀਂ ਇਕੱਠੇ ਹੀ ਕੰਮ ਨਿਕਲਦੇ, ਨਾ ਟਾਇਲ ਵਾਲਾ ਦੇਖਿਆ ਕੱਲ੍ਹ ਦਾ, ਨਾ ਪਰਸੋਂ ਦੇਖਿਆ।
ਬਾਰਾਂ ਦੇ ਗੁਰ ਉਹ ਪਰਸੋਂ ਦਾ ਆਇਆ ਵਾ ਤਾਂ ਆਇਆ ਵਾ ਤਾਂ
ਦੋ ਹੈ।
ਪਰਸੋਂ ਦਾ ਟਾਈਮ ਵਾਲਾ ਹੈਗਾ ਤਾਂ ਮੈਂ ਨਹੀਂ ਆਇਆ।
ਅੱਛਾ
ਕੱਲ ਗੁਰਬਾਰ ਕਰਕੇ ਛੁੱਟੀ ਕਰੀ ਹੈ।
ਯਾਰ, ਪਰਸੋਂ ਤੂੰ ਕਹਿੰਦਾ ਆਇਆ ਵਾ ਤੇ ਕੰਮ ਤਾਂ ਉਹਦਾ ਹੋਇਆ ਵੀ ਨਹੀਂ ਦਿਖਦਾ। ਪਰਸੋਂ ਦਾ ਕਮਰੇ ਦੀ ਟਾਇਲ ਲਾਈ ਵੀ ਉਹ ਹੋਈ ਵੀ ਸੀ ਬਸ।
ਉਹਨੇ ਉਹ ਭਰੀ ਹੈ ਜਿਹੜੀ ਪਿੱਛੇ
ਅੱਛਾ, ਉਹ ਪ੍ਰੋਟੀਨ ਜੀ ਭਰੀ ਹੋਣੀ ਵੀ ਜਿਹੜਾ ਉਹਦਾ ਭਰਨਾ, ਠੀਕ ਹੈ।
ਭਰਿਆ ਚਿੱਟਾ।
ਉਹ ਭਰੀ, ਸਫਾਈ ਕਰੀ, ਸਾਰਾ ਕਰਿਆ, ਕਮਰਾ ਤਿਆਰ ਕਰਤਾ।
ਅੱਛਾ, ਪਾਣੀ ਲਾਤਾ ਕਣਕ ਨੂੰ ਹੁਣ ਜਿਹੜੇ ਕਹਿੰਦਾ
ਇੱਕ ਪਿਆਰ ਮੈਂ ਤਾਂ ਆਈ ਹੋਣਾ।
ਮੈਂ ਛੱਡੀ ਸੀ, ਮੈਂ ਫਿਰ ਆਪਣੇ ਨੂੰ ਲਾ ਲਿਆ ਤਾ।
ਮਰ ਗਿਆ ਹੁਣ।
ਲੈ ਕਿੱਥੇ ਹਵਾ ਦੇ ਹਨੇਰੀ ਮਗਰ ਚੱਲਣ ਲੱਗ ਗਈ, ਬੰਦ ਕਰਤੀ, ਅੱਧੀ ਤਾਂ ਗਿਰ ਗਈ।
ਹੂੰ।
ਇੱਕ ਕਿ ਮੈਂ ਅੱਧਾ ਕਿੱਲਾ ਛੱਡਿਆ ਫਿਰ ਤੇਰੇ ਵਾਲੀ ਜਿਹੜੀ ਪਹਿਲਾਂ ਕੱਲ ਲੱਗਿਆ ਉਹ ਟੇਢੀ ਹੋ ਗਈ ਖਾਸੀ, ਮੈਂ ਫਿਰ ਤਾਂ ਹੀ ਛੱਡਿਆ ਤੇਰੇ, ਬੰਦ ਕਰਤੀ ਮੈਂ ਮੋਟਰ ਮੈਂ।
ਮੇਰੀ ਵੀ ਰਹਿਣੇ ਦਵਾਂ ਮੈਂ ਵੀ ਫਿਰ।
ਰਹਿਣੇ ਦੋ, ਅੱਜ ਹਵਾ ਬਹੁਤ ਆ, ਹਵਾ ਜ਼ਿਆਦਾ।
ਆਹ ਹੁਣ ਹਵਾ ਹੀ ਬਹੁਤ ਚੱਲਦੀ ਹੈ ਤੇ ਹਨੇਰੀ ਮੰਗਣ ਪਤੀ ਹਨੇਰੀ ਮੰਗਣ ਚੱਲਦੀ ਹਵਾ। ਪਹਿਲਾਂ ਸਵੇਰੇ ਘਟਦੀ ਆ, ਮੈਂ ਚਲਾਈ ਹੈ, ਹੁਣ ਤਾਂ ਬਹੁਤ ਚੱਲ ਪਈ।
ਆਹੋ, ਦੁਬਾਰੇ ਤਾਂ ਬਹੁਤ ਚੱਲ ਪਈ।
ਹੂੰ
ਮੀਂਹ ਪੈ ਕੇ ਲੋਟ ਹੋ ਗਈ।
ਮੀਂਹ ਪੈ ਕੇ ਵੀ ਤਾਂ ਹਵਾ ਚੱਲ ਗਈ, ਗਿਰ ਤਾਂ ਜਾਣੀ ਹੈ ਭਲਾ। ਹੁਣ ਅਸੀਂ ਥੋੜਾ ਜਿਹਾ ਬਚਾ ਕੇ ਰੱਖਦੇ ਆ।
ਉਹਨੂੰ ਬੰਦਾ ਤਾਂ ਆਇਆ ਹੀ ਨਹੀਂ ਆ।
ਮੈਂ ਕਿਹਾ ਬੱਲਾਂ ਤਾਂ ਆ ਗਈਆਂ, ਜੇ ਨਹੀਂ ਲਾਉਂਦੇ ਫਿਰ ਉਹ ਸੋਕੇ 'ਚ ਪੱਕ ਜਾਣੀ ਇਹ। ਇੱਥੇ ਵੀ ਜਾਲੀ ਜੂਲੀ ਲਾਉਣੀ ਆ ਉਰੇ।
ਉਹਦੀ ਸੀਸਾ ਪੌੜੀ ਥੱਲੇ ਪਈ ਆ।
ਅੱਛਾ, ਅਰੇ ਲੱਗੂਗਾ ਸੀਸਾ। ਆਹ ਤਾਂ ਛੋਟੀ ਹੋਣੀ ਹੈ ਵੇ, ਦੇਖਦੇ ਉਹਦੇ ਡੰਡਾ ਥੱਲੇ ਵਾਲਾ ਕਿੱਥੇ ਗਿਆ?
ਛੋਟੀ ਹੈ। ਟੁੱਟ ਗਿਆ।
ਸਾਂਭ ਕੇ ਤੇ ਰੱਖੀ, ਟੁੱਟ ਗਿਆ, ਲਾਉਣਾ ਵੀ ਹੁਣ ਇਹ। ਲੈ ਬਿਲਡਿੰਗ ਆਹ ਤਾਂ ਬਹੁਤ ਛੋਟੀ ਐ। ਇਹਦੇ ਪਰ ਲੱਗੂਗੀ ਜਾਲੀ ਜੰਗਲਾ ਜਿੱਕਣਾ ਉਹ ਲੱਗਿਆ ਹੇਠਾਂ। ਇਹਦੇ ਪਰ ਵੀ ਉਹਦੇ ਮਗਰ ਜਾਲੀ ਲਾਉਣੀ ਹੈ, ਉਹਦੇ ਮਗਰ ਜੰਗਲਾ ਲੱਗੂ ਇੱਥੇ ਲੋਹੇ ਦਾ ਆ ਉੱਪਰ
ਕਿੱਥੇ? ਨਹੀਂ, ਦੂਜੇ ਸੇ ਦੂਜੇ ਲਾਈਨ ਵਾਲੇ ਜੀ ਕਿਹਦੇ ਬੱਚੇ
ਜਿੱਕਣਾ ਉਹ ਮੇਰੇ ਐ।
ਪਤਾ ਮੇਰੇ ਖੜਨਾ ਹੀ ਪਤਾ ਨਹੀਂ ਯਾਰ ਇਹ
ਅੱਛਾ ਚੱਲ ਜਾਣੀ, ਉਹ ਪਾਈਪਾਂ ਦੀ ਐ, ਉਹ ਪਾਈਪਾਂ ਦਾ ਬਣਨਾ ਉੱਪਰ।
ਫੋਟੋ ਚ ਫੋਟੋ ਜਿੰਦੂ ਭੇਜੀ ਤੈਨੂੰ ਮੈਂ ਫੋਟੋ। ਏਦਾਂ ਲੱਗਣਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਵਧੀਆ ਵਧੀਆ, ਠੀਕ ਹੈ ਵੀ, ਠੀਕ ਹੈ ਯਾਰ। ਜ਼ਿਆਦਾ ਉਹ ਵੀ ਨਹੀਂ ਚਾਹੀਦਾ। ਉਹ ਮੇਰੇ ਵਾਲੇ ਦੇ ਵਿੱਚ ਸਰੀਏ ਪਏ ਵਿੱਚ, ਉਹ ਕਹਿ ਕੇ ਰੰਗ ਬੰਨ੍ਹਣ ਨੂੰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਜਿਹੜੇ ਪਾਈਪਾਂ ਵਾਲੇ ਨੂੰ ਵਧੀਆ ਰੰਗ ਹੋ ਜਾਂਦਾ। ਚਾਰੇ ਪਾਸੇ ਇਹਦੇ ਪਰ ਚਾਰੇ ਪਾਸੇ ਕਰਨਾ ਉਹ।
ਹੈ, ਹਾਂ, ਚਾਰੇ ਪਾਸੇ ਘੁਮਾ ਦੇਣਾ ਉਹ।
ਠੀਕ ਹੈ, ਵਧੀਆ ਵਧੀਆ। ਆਹ ਵਿਚਾਲੇ ਛੋਟਾ ਜਿਹਾ ਛੱਡਿਆ ਖਾਨਾ ਇੱਥੇ ਕਾਹਦੇ?
ਉਹ ਘਟ ਗਈ ਜਿੱਥੇ।
ਅੱਛਾ,
ਇੱਥੇ ਪਹਿਲਾਂ ਆ ਵੀ ਐਲ ਟੈਪ ਬਣਾਉਣ ਲੱਗਿਆ, ਫਿਰ ਆਰਕੀਟੈਕਟ ਦਾ ਫੋਨ ਆਇਆ ਤਾਂ ਉਹ ਕਹਿੰਦਾ
ਕੱਪੜਾ ਨਹੀਂ ਹੈ ਕੁਝ ਵੀ ਉਹ ਚ।
ਹਾਂ,
ਕਹਿੰਦਾ ਤੁਹਾਡਾ ਸਟੋਰੇ ਬਣਾ ਲਓ ਐ, ਇੱਧਰ ਵੀ ਕੰਧ ਚੱਕ ਲਓ ਤਾਂ ਪਿੱਛੇ ਵੀ ਕੰਧ ਚੱਕ ਲਓ,
ਡਿਜ਼ਾਈਨ ਕਰ ਮੈਂ ਕਰਦਾ ਥੋੜੀ ਦੇਰ ਚ।
ਅੱਛਾ,
ਇਹ ਤਾਂ ਸਕੂਲ ਮੰਜਾ ਮੰਜਾ ਖੜ ਜੂ ਵਿੱਚ।
ਨਹੀਂ, ਮੈਂ ਰੱਖ ਦੂੰ।
ਠੀਕ ਹੈ।
ਉਹਦਾ ਯਾਰ ਉਹਨਾਂ ਦਾ ਟੀਚਰਾਂ ਦਾ ਗੱਲਾਂ ਦਾ ਉਹ।
ਉਹ ਭਾਈ ਚੱਲ ਰਿਹਾ ਕੰਮ ਮਾਰੋ ਮਾਰ, ਲਪਾਈ ਦਾ ਹੋ ਗਿਆ ਕੰਮ। ਕਿਆ ਕਹਿੰਦਾ, ਕੋਈ ਕਿਹਾ?
ਮੈਂ ਕੱਲ ਨੂੰ ਆਊਂਗਾ, ਮਾੜਾ ਮੋਟਾ ਕੰਮ ਕੁਛ ਨਹੀਂ ਹੈ।
ਪਾਲਾ
ਜਦੋਂ ਨੂੰ ਪੁੱਛਿਆ ਤਾਂ ਯਾਰ ਜਿਹੜੇ ਜਿਹਨੇ ਆਉਣਾ ਦਾ ਕਿਆ ਨਾਮ ਹੈ
ਅੱਠ ਦਾ ਫਿਰ ਪਾਲਾ।
ਟਾਇਰ ਵਾਲਾ ਲੱਗਿਆ ਅੰਦਰ ਲਾਉਣ ਬਾਈ।
ਕਹਿੰਦਾ ਮੈਂ ਨਹੀਂ ਆਇਆ, ਫਿਰ ਇਹਨਾਂ ਨੂੰ
ਕੱਢਦੇ ਕੱਢਦੇ ਸੀਮੈਂਟ ਬਾਹਰ।
ਖਾਲੀ ਨਹੀਂ ਰਹਿਣ ਦੇਣੀ।
ਮੈਂ ਤਾਂ ਆਹੀ ਕਹਿੰਦਾ ਵੀ ਤਾਂ ਹੀ ਨਿਕਲਦਾ ਜੇ ਭਰਦੀ ਆ ਥੱਲੇ ਤੇ। ਥੋੜੀ ਥੋੜੀ ਦੱਸੀ ਜਾਂਦੀ ਹੈ, ਥੋੜੀ ਦੱਸੀ ਜਾਂਦੀ ਜਿੱਥੇ ਖਾਲੀ ਹੁੰਦੀ ਹੈ ਨਾ, ਉੱਥੇ ਫਿਰ ਆਪੇ ਭਰ ਜਾਂਦੀ ਬਾਅਦ ਚ।
ਹਾਈ,
ਬਸ ਸੱਟ ਵੱਜੀ ਹੈ।
ਉਹ ਤਾਂ ਆਪੇ ਫੈਲ ਜਾਂਦਾ ਹੈ।
ਹੂੰ ਆਹ ਸਮਾਨ ਦੱਸਦਾ ਜਿਹੜਾ ਬਾਹਰ ਨਿਕਲਿਆ, ਆਹ ਦੱਸਦਾ ਨੇਰੂ ਜਿਹੜਾ ਬਾਹਰ ਨਿਕਲਿਆ, ਇਹਦਾ ਮਤਲਬ ਪੂਰਾ ਹੋ ਗਿਆ ਕੰਮ।
ਹਾਈ।
ਮਿਸਤਰੀ ਕਿੱਕਣਾ ਬੈਠਾ ਢਿੱਲਾ ਜਾ।
ਢਿੱਲਾ ਕਾਹਦੇ ਬੈਠਾ, ਕਾਇਮ ਬੈਠਾ ਮੈਂ।
ਹਾਂ, ਧੁੱਪਾਂ ਲਾ ਦੇ, ਤੂੰ ਧੁੱਪਾਂ ਸੇਕਦਾ ਹੁੰਦਾ, ਜਿਹੜਾ ਧੁੱਪਾਂ ਸੇਕਦਾ ਹੁੰਦਾ।
ਹੈਂ? ਮਾਲ ਆਊਗਾ ਤਾਂ ਹੀ ਆ।
ਲੈ
ਨਾ ਮਾਲ ਆਊਗਾ ਤਾਂ ਹੀ ਆ।
ਮਾੜਾ ਜੀ ਬੋਰਡ ਮਾਰ,
ਬੋਲ ਕਾਹਦੇ ਮਾਲ ਨਹੀਂ, ਮਾਲ ਸੱਟੂਗਾ, ਆਈ ਜਾਂਦੇ ਮਾਲ।
ਕਹਿ ਲਿਆਓ ਭਾਈ ਮਾਲ ਫੜ ਦੇ ਕੇ, ਐਂ ਕਹੀਦਾ ਹੁੰਦਾ ਐਨੇ ਫਿਰ ਨਾ।
ਓਏ ਤਾਂ ਮੌਜ ਹੈ, ਮੌਜ ਹੈ ਯਾਰ।
ਅੱਛਾ ਅੱਛਾ, ਲੈ ਉਹ ਦੇਖ, ਉਹ ਦੇਖ ਲੈ ਕੇ
ਇਹਦੇ ਬੰਦੇ ਅੱਧੇ ਘੰਟੇ ਨਾਲ ਵੀ ਆਰਾਮ ਕਰ ਰਿਹਾ ਬੰਦਾ ਆਪਣਾ। ਉਹ ਕਹਿੰਦਾ ਤੈਨੂੰ ਵੀਡੀਓ ਦਾ ਚੱਕਰ ਤੇ ਬੰਦਾ ਬੰਦਾ ਨਹੀਂ ਕਰਾਉਣਾ, ਕਹਿੰਦਾ ਆਰਾਮ ਨਾਲ ਕੰਮ ਹੋਣਾ।
ਮਿਸਤਰੀ ਦੇਖ ਲੈ ਕਿਆ ਕਹਿੰਦਾ ਬੰਦਾ।
ਲੈ ਲੈ ਲੈ।
ਉਹ ਹੱਥ ਦਾ ਮਿਸਤਰੀ ਦੇ ਵੱਢ ਹੋਣੇ ਆ, ਇਹਨਾਂ ਦੇ ਥੋੜੇ ਵੱਢ ਹੋਣੇ ਲੇਬਰ ਦੇ। ਹਾਂ ਕਿਆ ਹੋ ਗਿਆ?
ਇੱਧਰ ਕੋਈ
ਆ ਦੇਖ ਹੁਣ ਇੰਨੇ 'ਚ ਆ ਗਿਆ ਮਾਲ, ਆ ਗਿਆ ਨਾ ਇੰਨੇ 'ਚ ਰੌਲਾ ਪਿਆ ਮਾੜਾ ਜਿਹਾ। ਆਹ ਉਹ ਦੇਖ ਲੈ ਕੱਦਾ ਧੁੱਪਾ ਸੇਕਦਾ ਬੈਠਾ ਉਹ ਆ, ਲੱਗ ਗਿਆ ਕੰਮ। ਲੈ ਆਏ ਨਾ ਯਾਰ ਕਰੋ ਤੁਸੀਂ। ਹਾਂ, ਮੈਂ ਤੈਨੂੰ ਦੱਸਤਾ ਵੀ ਹੱਥ ਮਿਸਤਰੀ ਦੇ ਵੱਢ ਹੋਣੇ ਆ।
ਉਹ ਇਹਨੇ ਮਿਸਤਰੀ ਹੱਥ ਮਿਸਤਰੀ ਹੱਥ ਕਾਇਮ ਆ।
ਹਾਂ, ਇੰਨਾ ਥੋੜਾ ਵੀ ਲਾਲ ਕਿਲਾ ਨਹੀਂ ਬਣਾਇਆ ਨਾ ਯਾਰ, ਪੌੜੇ ਬਣਾਇਆ
ਲਾਲ ਕਿਲ੍ਹਾ ਚੋਂਦਾ ਮਿਸਤਰੀ ਮਿਸਤਰੀ ਬਣਾਦਾ।
ਨਹੀਂ, ਜਿਹਨੇ ਬਣਾਇਆ ਉਹ ਜਿਉਂਦਾ ਹਲੇ।
ਹਾਂ, ਲਾਲ ਕਿਲ੍ਹਾ ਚੋਂਦਾ।
ਅੱਛਾ, ਚੋਂਦਾ
ਕਿਆ ਲਾ ਉਹ ਕਿਆ ਕਿਆ ਨਾ ਆਗਰੇ ਦਾ ਤਾਜ ਮਹਿਲ।
ਲਾਲ ਕਿਲਾ ਨਹੀਂ ਜਿਉਂਦਾ ਉਹ, ਉਹਦਾ ਨਾਂ ਕਿਆ ਭਲਾ ਆਗਰੇ ਚ ਉਹ ਉਹ ਚ ਹਾਂ ਤਾਂ
ਤਾਜ ਮਹਿਲ।
ਹਾਂ, ਮਿੱਟੀ ਰੱਖਦੀ ਵਿੱਚ ਬੋਰੀ।
ਅੱਛਾ ਅੱਛਾ ਅੱਛਾ,
ਵਿੱਚ ਵਿੱਚ ਮੋਰੀ ਰੱਖ ਦਿਆ।
ਨਾ
ਇਹ ਤਾਂ ਬਈ ਫਰਕ ਹੁੰਦਾ।
ਚਲੋ।
ਕਿਆ ਕਹਿ ਦਿੰਦੇ ਜੇ ਮਿਸਤਰੀ ਉਹ ਕਰ ਲੈ ਪੰਤਾਲੀ ਚ ਗਠਾੜ ਜਾਂਦਾ ਜਾ ਕੇ ਇੱਕ ਕੋ।
ਬਾਈ ਉਹ ਬਾਈ ਕਹਿੰਦਾ ਕਹਿੰਦਾ ਮੇਰਾ ਇੱਕ ਵਾਰ ਹਾਲ ਚਾਲ ਨਹੀਂ ਪੁੱਛਿਆ, ਕਹਿੰਦਾ ਨਾਲੇ ਅਸੀਂ ਇਕੱਠੇ ਪੜ੍ਹਦੇ ਤੇ।
ਹਾਂ, ਕੀ ਨਾ
ਉਹ ਤੂੰ ਤੈਂ ਪੁੱਛਿਆ ਨਹੀਂ ਉਹਨਾਂ ਦਾ ਹਾਲ ਚਾਲ।
ਉਹ ਉਹਦਾ ਹਾਲ ਚਾਲ ਪੁੱਛੇ ਤੇ ਉਹ ਗਰਮ ਹੋ ਜਾਂਦਾ।
ਇਹ ਨਹੀਂ ਪਤਾ ਹੈਗਾ
ਹਾਂ, ਉਹ ਗਰਮ ਹੁੰਦਾ। ਮੈਨੂੰ ਪਤਾ ਮੁਸਕ ਯਾਰ, ਮੁਸਕ ਇਹ ਹੀ ਪਤਾ ਲੱਗਦਾ ਵੀ ਚੀਜ਼ ਗਰਮ ਹੋਊਗੀ।
ਕਹਿੰਦਾ ਮੁਸਕਾਉਂਦਾ ਵਿੱਚ।
ਲੈ ਤੇ ਟਰੈਕਟਰ ਤੇ ਗਰਮ ਹੋ ਜਾਂਦੇ, ਮੁਸਕ ਆਉਣ ਲੱਗ ਜਾਂਦਾ ਸੀ ਜੇ ਕਹਿ ਸਕਦੇ ਗਰਮ ਹੋ ਗਏ, ਬ੍ਰੇਕ ਫਸ ਗਏ ਹੈ। ਆਹ ਦੇਖ, ਇਹਨੂੰ ਮੈਂ ਤਾਂ ਹੀ ਕਹਿੰਦਾ, ਮੇਰੇ ਕੋਲ ਚਾਰ ਪੰਜ ਦਿਨ ਹੋ ਲਿਆ ਹੈ, ਉਦੋਂ ਵੀ ਬੁਲਾਇਆ ਤਾਂ ਉਦੋਂ ਵੀ ਗਰਮ ਹੋ ਗਿਆ। ਮਹਾ ਠੀਕ ਆ ਭਾਈ, ਫਿਰ ਫੇਰ ਪੜੇ ਨੂੰ ਕਿਆ ਕਰਨਾ ਮੈਂ ਕਹਿ ਹੁਣ ਸਮਝਿਆ। ਪੂਰੀ ਨਹੀਂ ਲੋੜ ਜਿਹੜੇ ਇੱਕ ਵਿੱਚ ਫਿਰਦਾ ਹੁੰਦਾ ਗਟਰ ਜੀ ਕਰਦਾ ਹੁੰਦਾ।
ਉਹੀ ਕਰ ਰਹੇ ਆ ਬਸ ਕੰਮ, ਉਹ ਕੰਮ ਸਾਰਦਾ ਬਸ।
ਅੱਛਾ, ਜੇ ਸਰਦਾ ਤਾਂ ਠੀਕ ਹੈ, ਨਹੀਂ ਤਾਂ ਚੱਕ ਲਿਆਉਂਦਾ ਘਰਾਂ ਪਿਆ।
ਨਹੀਂ, ਉਹ ਤਾਂ ਸਮਝ ਗਿਆ ਮੈਂ ਤੇਰੀ। ਆ ਦੇਖੋ, ਉਹੀ ਕੰਮ ਸਰ ਗਿਆ ਬਸ। ਆ ਦੇਖੋ, ਇੱਕ ਵਾਰ ਜਰਾ ਆਹ ਹੋ ਗਿਆ, ਇਹ ਵਾਈਬ੍ਰੇਟ ਵਾਲਾ ਹੀ ਕੰਮ ਹੋ ਗਿਆ।
ਹੂੰ
ਮਾਲ ਵੀ ਪਤਲਾ, ਇਹਨੇ ਪਹਿਲਾਂ ਹੀ ਪਤਲਾ ਕਰਵਾ ਕੇ ਮੰਗਾਇਆ ਮੈਂ।
ਹਾਂ, ਚਾਹੀਦਾ ਹੈ ਜਾਈ।
ਮਿਸਤਰੀ ਆਹ ਨੂੰ ਬਗੜ ਲਾ ਹਨਾ। ਉਹ ਕਹੀ ਮਾਰ ਲਾ ਸਵਾਰ ਕੇ, ਮਾਲ ਨੇ ਰਲ ਕੇ ਆਉਂਦਾ ਥੱਲੇ ਥੋੜਾ ਜਿਹਾ ਘੱਟ ਹੋ ਜਾਂਦਾ। ਰਲ ਗਿਆ, ਰਲ ਗਿਆ, ਰਲ ਗਿਆ।
ਹੂੰ ਇਹ ਸਰੀਆ ਚਾਰ ਸੂਤ ਦਾ ਹੀ ਸਾਰਾ ਹੀ ਮੈਂ ਦੇਖ- ਦੇਖਦਾ ਹੀ ਹੈ, ਲੈਂਟਰ ਦੱਸਦਾ ਬਸ ਸਾਰੀ ਜਾਲ ਬੰਨਿਆ ਜਿਹੜਾ।
ਸਾਰੇ ਹੀ ਚਾਰ ਦਾ ਪਾਤਾ ਦੋਨੇ ਪਾਸੇ ਮੈਂ।
ਮੈਂ ਕਹਿੰਦਾ ਲੈਂਟਰ ਵੀ ਇਹੋ ਜਿਹਾ ਹੀ ਚਾਹੀਦਾ ਸਾਰਾ ਹੀ, ਮਜ਼ਬੂਤੀ ਵਾਲਾ ਕੰਮ ਆ ਪੂਰਾ।
ਇਹਦੇ ਵਿੱਚ ਤਾਂ ਆਏ ਆ ਵੀ ਜੇ ਹੁਣ ਆਪਾਂ ਮੰਨ ਲਓ ਵੀ ਕਾਰ ਕੂਰ ਲਿਆ ਕੇ ਖੜਾਉਣੀ ਆ ਉੱਪਰ, ਖਾਲੀ ਟਰੈਕਟਰ ਵੀ ਖੜਾਉਣਾ, ਉਹ ਵੀ ਖੜ ਜੂਗਾ।
ਹੂੰ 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 ਤਾਂ ਜਿਹੜੀ ਥੱਲੇ ਸਪੋਰਟ ਕਹਿੰਦਾ ਉਹਨੇ ਦਿੱਤੀ ਫਿਰ।
ਉਸ ਵੋਟ ਦਿੱਤੀ ਨਹੀਂ, ਮੰਨਿਆ ਹੀ ਨਹੀਂ ਮਿਸਤਰੀ ਯਾਰ। ਕਹਿੰਦਾ ਮੈਂ ਬੈਠਾ, ਕਹਿੰਦਾ ਜੇ ਕੋਈ ਗੱਲ ਹੋਊਗੀ ਮੇਰੇ ਕਾ ਕਰਿਓ।
ਅੱਛਾ,
ਮੈਂ ਕਿਹਾ ਕਰਨੀ ਗੱਲ ਨਹੀਂ, ਮੰਨਦਾ ਹੀ ਨਹੀਂ ਕਿਸੇ ਦੀ ਗੱਲ ਇਹ। ਕਹਿੰਦਾ ਟਰੈਕਟਰ ਚੜਾਈ ਬਸ ਤੂੰ, ਕਹਿੰਦਾ ਇਹਦੇ ਉੱਪਰ।
ਮਿਸਤਰੀ ਸਹੀ ਹੈ ਗੱਲ।
ਉਹ ਚੜਾ ਲਈ ਆ ਉੱਪਰ ਚੜਾ ਲਾ ਤੂੰ, ਟਰਾਲੀ ਚੜਾ ਲਈ, ਛੇ ਇੰਚੀ ਲੈਂਟਰ ਆ, ਚਾਰ ਸਾਢੇ
ਲੈ ਠੀਕ ਹੈ।
ਹੋਰ ਦੱਸ ਕਿਆ ਚਾਹੀਦਾ।
ਚਾਰ ਇੰਚ।
ਤੁਸੀਂ ਰੈਂਪ ਪਰ ਟਰਾਲੀਆਂ ਨੀ ਚੜਾਉਂਦੇ ਆਪਣੇ ਰੈਂਪ ਪਰ?
ਉਹ ਰੈਂਪ ਵਾਲੀ ਚੀਜ਼ ਹੋਰ ਹੁੰਦੀ ਆ, ਉਹ ਜਦੇ ਟੱਪ ਜਾਂਦੀ ਹੈ।
ਇਹਦੇ ਪਰ ਟੱਪੂ ਵੀ ਨਹੀਂ ਜਾਂਦੇ।
ਕੀ ਪਰ ਫਿਰ ਸਾਰਾ ਵਜਨ ਆ ਜਾਣਾ।
ਚੜਾ ਜਾਂਦੇ ਵਜਨ ਚੜਾ ਕੇ ਜਾਈ ਬੜੀ ਗੱਲ।
ਹੋਰ ਦਾ ਹਾਂ ਆ, ਗਾਰੰਟੀ ਹੈ।
ਕਈ ਉਰੇ ਨੂੰ ਗੱਡੀ ਗੁੱਡੀ ਲਾ ਕਈ ਵਾਰ ਆਉਣੀ ਆ ਨਾ ਜਾਂ ਲੱਦਣ, ਕਈ ਵਾਰ ਵਧਾ ਹੋ ਜਾਂਦਾ ਫਿਰ ਵੀ।
ਗੱਡੀ ਵਾਲਾ ਰਸਤਾ ਬਹੁਤ ਛੱਡਿਆ ਆਪਾਂ ਨੇ ਪਹਿਲਾਂ ਹੀ।
ਇੱਧਰ ਬਾਹਰ ਇੱਧਰ।
ਚੱਲ ਕੋਈ ਨਹੀਂ। ਹਾਂ ਵਿੱਕੀ ਇੱਧਰ ਘੁੰਮਿਆ,
ਮਿਸਤਰੀ ਮੂਹਰੇ ਬੈਠਾ ਤੂੰ ਜ਼ਿਆਦਾ ਘੁੰਮ ਜਾ ਥੋੜਾ ਜਿਹਾ, ਇੱਕ ਵਾਰ ਉੱਥੇ ਮਾਲ ਘੇਰ ਲੈਣ ਦੇ। ਚੱਲ ਉੱਥੇ ਕੰਡੀ ਜੋਗਾ ਮਾਲ ਉਹਦਾ।
ਸਾਫ਼ ਕਰਾ ਲਾ ਮੜੀ ਇੱਕ ਵਾਰ ਇਹਨੂੰ।
ਹੱਥ ਤੋਂ ਮੂਹਰੇ ਦੇ ਕੰਡ ਜਿਹਾ ਰਾਹਤ ਤੇ ਸੀ, ਪੈਰਾਂ ਦੇ ਵਿੱਚ ਵੱਜੂ ਥੋੜਾ ਜਿਹਾ ਆਹ ਕਰਕੇ ਰੱਖਦੇ ਨੇ।
ਕੋਈ ਵੀ ਸਰੋਂ ਨੂੰ ਆਪਾਂ ਪਾਣੀ ਲਾ ਕੇ ਤੇ ਯਾਨੀ ਹੈਗਾ ਬਚਾਓ ਵਾਲੇ। ਉਦਣ ਦੀ ਹਵਾ ਨਹੀਂ ਇੰਨੀ ਬਹੁਤੀ ਚੱਲੀ ਹੈਗੀ। ਮੈਂ ਕਹਿੰਦਾ ਚਾਰ ਦਿਨ ਹੋ ਗਏ ਲੱਗੇ ਨੂੰ ਪਾਣੀ ਸਾਡੇ ਖੇਤ ਹਲੇ ਹੈਗਾ ਨਰਮ। ਹੁਣ ਵਿੱਚ ਥੋੜਾ ਵੈਸੇ ਗਿਰਨੇ ਤੇ ਬਚਾਓ ਹੈ। ਲੱਗ ਗਈ ਫਲੀ ਬਣਨ ਲੱਗ ਗਈ ਪੂਰੀ। ਹੁਣ ਆ ਦੇਖੋ ਸਾਰੀਆਂ ਫਲੀਆਂ ਬਣਨ ਲੱਗ ਗਈਆਂ, ਫੁੱਲ ਲੱਗ ਗਿਆ ਝੜਨ। ਬਸ ਥੋੜ੍ਹੇ ਟਾਈਮ ਦਾ ਕੰਮ ਸਰੋਂ ਦਾ, ਬਹੁਤਾ ਨਹੀਂ ਹੈਗਾ ਲੰਬਾ ਚੌੜਾ ਕੰਮ। ਜਦ ਇੱਕ ਵਾਰ ਫਲੀ ਬਣ ਗਈ ਮੈਂ ਜਦੇ ਭਰ ਜਾਣੀ ਹੈ। ਕਈ ਜਗ੍ਹਾ ਖਾਸੀਆਂ ਬਣੀਆਂ। ਮੈਂ ਥੋੜ੍ਹੀ ਜਿਹੀ ਅੱਜ ਹਵਾ ਹੈ ਉਹ ਜ਼ਿਆਦਾ, ਜੇਕਰ ਹਨੇਰੀ ਚੱਲਦੀ ਹੁੰਦੀ ਹਵਾ ਐਂ ਚੱਲਦੀ ਹੈ। ਹੁਣ ਨਹੀਂ ਸਰੋਂ 'ਚ ਵੜ ਹੁੰਦਾ ਬਈ, ਸਰੋਂ ਤਾਂ ਬਹੁਤ ਅਜਾਉਂਦੀ ਹੈ। ਸਾਰੇ ਪਾਸੇ ਦੇਖਦੇ ਜੀ ਫੁੱਲੇ ਫੁੱਲ ਹੁਣ ਬਸੰਤ ਮੰਗਣ ਪੀਲੇ। ਸੋਹਣੀ ਬਿਜਾਈ ਹੋਈ ਫਿਰ ਸਰੋਂ ਦੀ। ਇੱਧਰ ਵੀ ਆਪਣੇ ਉਹ ਪਰਾਂ ਵੀ ਸਰੋਂ ਹੀ ਖੜੀ ਹੈ। ਯਾਨੀ ਹੁਣ ਇੱਥੇ ਰਾਖੀ ਵਾਲਾ ਕੰਮ ਚੱਕਿਆ ਗਿਆ, ਜਿਹੜੇ ਸਾਗ ਵਾਲੇ ਦਾ ਨਾ, ਸਾਗ ਵਾਲਿਆਂ ਦਾ ਕੰਮ ਖਤਮ। ਤਿੰਨ ਚਾਰ ਦਿਨ ਹੋ ਗਏ ਲੱਗੇ ਨੂੰ ਪਾਣੀ ਖੜਾ ਹਲੇ ਵਿੱਚ। ਇੱਧਰ ਥੋੜ੍ਹਾ ਜਿਹਾ ਟਰੈਕਟਰ ਵੀ ਆਹ ਦੇਖੋ ਖੜਾ ਹਲੇ। ਟਰੈਕਟਰ ਲੱਗਣੇ ਕਰਕੇ ਕੈੜੀ ਵੀ ਜਗ੍ਹਾ ਹੋਈ, ਉਹਦੇ ਕਰਕੇ ਵੀ ਘੱਟ ਪੈਂਦੀ ਸੀ।
ਬਾਕੀ ਕਣਕ ਵਧੀਆ ਖੜੀ ਹੈ, ਯਾਨੀ ਇਹਨੂੰ ਪਾਣੀ ਟਾਈਮ ਲੱਗ ਗਿਆ ਤਾਂ ਬਹੁਤ ਵਧੀਆ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ। ਇੱਕ ਹੋਰ ਚੀਜ਼ ਦਿਖਾਉਣਾ ਤੁਹਾਨੂੰ, ਇਹ ਜਾਨਵਰ ਵੀ ਇਹਨਾਂ ਦਿਨਾਂ 'ਚ ਨਿਕਲਦੇ ਆ। ਆਹ ਜਿਹੜੇ ਤਿਤਲੀ ਉੱਡਦੀਆਂ, ਇਹ ਇਹਨਾਂ ਦਿਨਾਂ 'ਚ ਤਾਂ ਦੇਖਿਆ ਅਸੀਂ, ਜਿਹੜੀ ਆਪਣੀ ਕਸੁੰਬੀ ਜਿਹੀ ਹੁੰਦੀ ਨਾ ਕੰਡੇ ਵਾਲੀ, ਉਹਦੇ ਫੁੱਲ ਆਇਆ ਵਾ ਹੁੰਦਾ, ਇਹ ਉਹਦੇ 'ਤੇ ਬਹੁਤ ਬੈਠਦੇ ਆ। ਨਹੀਂ ਇਹਨਾਂ ਫੁੱਲਾਂ 'ਤੇ ਨਹੀਂ ਇਹਨਾਂ ਨੇ ਬੈਠਣਾ ਇਹਨਾਂ, ਉਹ ਫੁੱਲ ਪਰ ਤੇ ਪਤਾ ਨਹੀਂ ਰਸ ਕਾਹਦੇ, ਕੰਡੇ ਵਾਲੇ ਪਰ ਜ਼ਿਆਦਾ ਚੁਗਦੇ ਆ। ਤਿਤਲੀ ਬਹੁਤ ਫੜਦੇ ਹੁੰਦੇ ਛੋਟੇ ਹੁੰਦੇ, ਲਾਲ ਰੰਗ ਦੀਆਂ ਹੁੰਦੀਆਂ ਨੇ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਫਿਰ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।